ਲੈ ਦੋਸਤੋ, ਆਹ ਬੱਕਰੀ ਦਾ ਸੌਦਾ ਹੋਣ ਲੱਗਾ ਬਰਗਾੜੀ ਬੱਕਰਾ ਮੰਡੀ ਤੇ, ਹਰ ਬੁੱਧਵਾਰ ਨੂੰ ਲੱਗਦੀ ਆ। ਤੇ ਬੱਕਰੀ ਹੈਗੀ ਆ ਹਰੀਕੇ ਕਲਾਂ ਵਾਲੇ ਬੱਕਰੀ ਮੰਡੀ ਓਨਰ ਦੀ। ਤੇ ਖਰੀਦਦਾ ਬਾਈ। ਬਾਈ, ਆਪਣਾ ਕਿਹੜਾ ਪਿੰਡ ਖਰੀਦਣ ਵਾਲਾ ਦਾ?
ਨੱਥੇ ਵਾਲਾ ਜੀ।
ਨੱਥੇ ਵਾਲੇ ਤੋਂ ਆਏ ਬਾਈ, ਇਹ ਖਰੀਦਦੇ ਆ। ਆਹ ਬੱਕਰੀ ਆ। ਆ ਜਾਓ ਮੁੜਿਆ ਹੁਣ ਇੱਧਰ ਕਿੱਧਰ, ਹੁਣ ਫੇਰ ਉੱਧਰ ਉੱਠ ਗਏ। ਆ ਜਾਓ, ਆ ਜਾਓ ਕਰਾਂ।
ਬੰਦੇ ਉਹ ਉੱਥੇ ਚੱਲ ਮੇਮਣਿਆਂ ਕੋਲੇ ਤੇ ਮੈਂ ਆ ਗਿਆ। ਚੰਗਾ, 2 ਮਿੰਟਾਂ ਚ ਉਹਨੂੰ ਤਾਰਾ ਮੇਮਣਿਆਂ ਕੋਲੇ ਆ ਗਿਆ। ਚੰਗਾ ਪੂਰੀ ਚੰਗਾ।
ਗੋਪੀ, ਓਏ ਗੋਪੀ, ਇੱਥੇ ਆ ਜਾਓ ਯਾਰ, ਬਾਅਦ ਚ ਉੱਥੇ ਵੀ ਉਹੀ। ਹਾਂ, ਗੱਲ ਸਹੀ ਆ। ਜਿੱਥੇ ਸੌਦਾ ਚੱਲਦਾ।
ਗੱਲ ਤਾਂ ਸੁਣ ਲੈ ਮਾਨ ਤਾਂ ਆ ਫੜ। ਉਹ ਫੜ,
ਦੱਸ।
ਆ ਫੜ ਯਾਰ।
ਦੱਸ ਤੂੰ, ਦੱਸ ਦੇ।
ਲੈ ਤੂੰ ਮੋੜ ਦੀ ਜੇ ਚੰਗੇ ਲੱਗੇ ਰੱਖ।
ਦੱਸ ਦੇ ਫਿਰ, ਕੋਈ ਗੱਲ ਨਹੀਂ ਬਾਈ।
11.5 ਦੀ। ਸਹੀ ਗੱਲ ਆ।
11, 11 ਲਾਇਆ, 11 ਤੋਂ।
ਉਹ ਨਹੀਂ ਆਇਆ ਕਰਨਾ ਇੱਧਰ ਵੇਖ ਮੇਰੀ ਗੱਲ।
ਨਹੀਂ, ਸਹੀ ਆਪਾਂ
ਅਸੀਂ ਕਿਹੜਾ 500 ਲੈਣਾ?
ਨਹੀਂ, ਨਹੀਂ, 500 ਦੀ ਨਹੀਂ ਗੱਲ, ਗੱਲ ਆ। ਹੈਲੋ।
ਕਿੰਨੇ ਲੱਗ ਗਏ?
ਹਾਂ।
ਰੱਖ ਲੈ ਯਾਰ।
ਆ ਗੋਪੀ, ਗੁਰਪ੍ਰੀਤ ਆ ਇੱਧਰ।
ਫੜ ਲੈ ਯਾਰ।
ਓ ਯਾਰ, ਆਪੋ ਆਪਣੀਆਂ ਲਿਖਾਈ ਯਾਰ।
ਆ ਜਾਓ, ਆ ਜਾਓ, ਉੱਥੇ ਆਓ, ਬੱਕਰੀ ਕੋਲੇ ਆਓ, ਬੱਕਰੀ ਕੋਲ, ਓਏ ਬੱਕਰੀ ਕੋਲੇ ਆਓ, ਕਰਾ ਬੱਕਰੀ ਕੋਲੇ ਆਓ। ਐਵੇਂ। ਲਓ ਦੋਸਤੋ, ਸੌਦਾ ਜਿਹੜਾ ਸਿਰੇ ਚੜ੍ਹ ਹੀ ਗਿਆ। ਸਾਈਡ ਦੀ ਤੇ ਉਹ ਕਹਿੰਦੇ ਨੇ ਸੌਦਾ ਕੀਤਾ ਤੇ ਸੌਦਾ ਜਿਹੜਾ ਸਿਰੇ ਚੜ੍ਹ ਗਿਆ। ਚੈੱਕ ਪਾਸ ਕਰ ਰਹੇ ਆ। ਤੇ ਨੱਥੇਵਾਲ ਤੋਂ ਆਏ ਸੀ ਬਾਈ ਤੇ ਇਹਨਾਂ ਨੇ ਖਰੀਦੀ ਆ। ਤੇ ਗੋਪੀ ਦੀ ਸੀਗੀ, ਹਰੀਕੇ ਕਲਾਂ ਮੰਡੀ ਓਨਰ ਦੀ, ਗੁਰਪ੍ਰੀਤ ਦੀ।
ਖੋਲ ਕੇ ਤੋਰ ਕੇ ਵੇਖ ਲੈ ਭਰਾਵਾ ਹੁਣ ਲੰਗੀ।
ਚੈੱਕ ਕਰ ਲਓ ਵੀ, ਹਾਂ।
ਚੈੱਕ ਕਰ ਕਰ। ਧਾਰਾਂ ਤੈਨੂੰ ਚੈੱਕ ਕਰਤੀ।
ਆ ਜਾ ਵੀ, ਆ ਜਾ ਗੁਰਪ੍ਰੀਤ, ਆ ਜਾ ਕਰਾਂ।
ਪੈਸੇ ਲਿਆ ਦੇ। ਪਰਚੀ ਕਰਾ ਲਓ।
ਉਹ ਪਰਚੀ ਨੂੰ ਕੋਈ ਨਹੀਂ, ਇੱਥੇ ਹੀ ਆ।
ਗੁਰਪ੍ਰੀਤ, ਕਿੰਨੇ, ਓਏ, ਕਿੰਨੇ 'ਚ ਹੋਇਆ ਸੌਦਾ ਹੁਣ?
11.5 ਦੀ।
11.5 ਦੀ ਲਿਖਾਈ ਆਪੋ ਆਪਣੀ।
ਠੀਕ ਹੈ, ਲੈ ਦੋਸਤੋ, 11,500 ਰੁਪਏ ਸੌਦਾ ਹੋ ਗਿਆ ਤੇ ਲਿਖਾਈ ਜਿਹੜੀ ਆਪੋ ਆਪਣੀ ਆ।
ਗੋਪੀ ਠੀਕ ਆ? ਗੁਰਪ੍ਰੀਤ ਠੀਕ ਵਾ ਅੱਗੀ?
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ। ਲਿਖਾਈ
ਠੀਕ ਹੈ, ਚਲੋ ਠੀਕ ਹੈ।
ਕਰਾ ਲਓ ਪਹਿਲਾਂ।
ਲਿਖਾਈ ਕਰਾਓ।
ਪੈਸੇ ਲਿਖਾਈ ਕਰਾ ਲਓ।
ਪੈਸੇ ਤੁਹਾਨੂੰ ਦਵਾਉਣੇ ਆ ਬਾਅਦ ਚ।
ਦੀ ਹੋ ਜੇ ਨਾ, ਫਿਰ ਮਾਂ ਪਿਓ ਦੀ ਸ਼ਰਮ ਨਹੀਂ ਰਹਿੰਦੀ। ਆ ਇਹ ਤਾਂ ਨਿੰਬਰ ਤੇ ਪਈ। ਹਾਂ, ਖੜ ਜਾ 2 ਮਿੰਟ, ਪੈ ਪਾ
ਲਿਖਾਈ ਆਪਣੋ ਆਪਣੀ ਨਾ ਗੋਪੀ ਦੀ। 11.5 ਦਾ ਨਾ ਸੌਦਾ ਹੈ ਗੋਪੀ? 11.5 ਸੀ ਨਾ ਸੌਦਾ? ਲੈ ਦੋ, 11.5 ਰੁਪਏ ਸੌਦਾ ਹੋਇਆ ਸੀਗਾ ਦਾ ਤੇ ਪੈਸੇ ਦਿੱਤੇ ਆ ਬਾਈਆਂ ਨੇ।
ਮੈਂ ਕਿਹਾ ਜਾ ਕੇ
ਆਹ ਬੱਕਰੀ ਸੀਗੀ, 11.5 ਰੁਪਏ ਸੌਦਾ ਹੈ। ਬਰਗਾੜੀ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਆ। ਬੱਕਰੀ ਪਾਲਕ ਦੇ ਵਪਾਰੀ ਵੱਧ ਤੋਂ ਵੱਧ ਦੋਸਤੋ ਪਹੁੰਚਿਆ ਕਰੋ। ਬਹਿਬਲ ਕਲਾਂ ਰੋਡ ਤੇ ਮੰਡੀ ਲੱਗਦੀ ਹੈ ਇਹ। ਧੰਨਵਾਦ ਜੀ।
ਉਹ ਚੁੱਪ ਕਰ ਜਾ ਯਾਰ,
ਲੈ ਆ ਬੱਕਰੀ ਦੋਸਤੋ, ਕਾਟੂ ਜੀ ਆ ਬਈ, ਕਾਟੂ ਜੀ ਕਿ ਸੂਣ ਵਾਲੀ ਕਿਵੇਂ ਆ ਇਹ?
ਜਾਇਜ਼ ਦੱਸੀ ਵੀ ਕਿੰਨੇ।
ਫੜ ਫੜ।
ਕਾਟੂ ਜਿਹਾ ਦੋਸਤੋ।
ਉਹ ਫੜ।
ਬੱਕਰੀ ਦਾ ਸੌਦਾ ਹੋਣ ਲੱਗਾ ਬਰਗਾੜੀ ਬੱਕਰਾ ਮੰਡੀ ਤੇ।
ਨਹੀਂ, ਮਹਿੰਗੀ
ਯਾਰ, ਮਹਿੰਗੀ ਪੈਂਦੀ ਹੁਣ।
ਨਹੀਂ, ਮਹਿੰਗੀ।
ਕਿਹੜੀ?
ਪੰਜ ਦੀ ਨਾ ਤੈਨੂੰ ਢਾਈ ਦੀ ਨਾ ਦਵਾ ਦਿਆਂ ਮੈਂ ਤੈਨੂੰ। ਰੱਖਣਾ ਪਰ ਚੱਲ ਲਿਖਾਈ ਇਹ ਕਰਾ ਦੂਗਾ, ਹੋਰ ਕੀ ਆ।
ਨਹੀਂ ਨਹੀਂ ਜੀ, ਤਾਂ ਯਾਰ ਇਹਨੇ
ਹੋਰ ਕੀ ਵਿਚਾਰ ਆ ਯਾਰ, ਇੱਕੇ ਦੱਸ ਦੇ।
ਕੀ ਮੰਗਿਆ ਬਾਈ ਆਪਾਂ?
ਵਿਚਾਰ ਬਸ।
ਇੱਕ ਮਿੰਟ ਖੜ ਜਾ।
ਕੀ ਮੰਗਿਆ ਬਾਈ ਜੀ, ਕੀ ਮੰਗਿਆ?
ਹਮ ਤੂੰ
ਲੈ ਉਹ 10,000 ਰੁਪਇਆ ਬਾਈ ਨੇ ਮੁੱਲ ਕੀਤਾ ਤੇ 6000 ਰੁਪਇਆ ਲਾਤਾ ਖਰੀਦਣ ਵਾਲੇ ਬਾਈਆਂ ਨੇ। ਤੇ ਕਾਟੂ ਚ ਆ।
ਮੋਦੀ ਤੂੰ ਬੜਾ ਫਿਰਦਾ ਜਾਕਟ ਜੀ ਪਾ ਕੇ ਅੱਜ।
ਉਹ ਵਾਲੀ ਮੈਂ ਠੰਡ ਜੀ ਆ।
ਠੰਡ ਕਿਹੜੀ, ਗਰਮੀ ਤਾਂ ਹੈਗੀ, ਧੁੱਪ ਨਿਕਲੀ ਪਈ ਹੈ। ਕਦੋਂ ਲਹਿੰਦੀ ਲੱਗਦੀ ਆ।
ਖੜ, ਥੋੜੇ ਜਿਹੇ, ਥੋੜੇ ਜਿਹੇ, ਇੰਨੇ ਨਾ ਪਾਉਣ।
ਇੱਕ ਸਾਈ ਦੇ ਦੇ।
ਚੱਲ ਹੁਣ।
ਫੜ ਬਾਈ। ਚੱਲ ਦੱਸ ਦਿਓ। ਪੈਸੇ
ਯਾਰ, ਇੱਕ ਮਿੰਟ, ਮੇਰੀ ਗੱਲ ਹੁਣ।
ਪੈਸੇ ਨਹੀਂ ਵਧਣਗੇ ਤੇ ਜੇ ਦੇਣੀ ਆ ਉਹਦੀ।
ਯਾਰ, ਮੇਰੀ ਤਾਂ ਗੱਲ ਸੁਣ, ਤੈਨੂੰ ਮਾਰਦਾ ਤਾਂ ਨਹੀਂ, ਤੈਨੂੰ ਨਹੀਂ ਮਾਰਦਾ ਯਾਰ। ਜਿਹੜਾ ਥੋੜਾ ਕਰੂ ਮੈਂ ਪੱਲੂ ਦੇ ਦੂੰ 100, 200।
ਸਹੀ ਕੀ ਕਰਦਾ ਤੇ ਮੈਂ ਤੈਨੂੰ ਪਹਿਲਾਂ ਹੀ ਕਹਤਾ ਕਿ ਪੈਸੇ ਨਹੀਂ
ਲਿਖਾਈ ਇਹਦੀ ਹੋ ਗਈ, ਸਿੱਧੀ ਗੱਲ।
ਬਸ ਸਹੀ ਯਾਰ, ਜਾਇਜ਼ ਯਾਰ, ਚਲੋ।
ਲੈ ਵੀ ਦੋਸਤੋ, ਆਹ ਬੱਕਰੀ ਸੀਗੀ।
ਨਹੀਂ ਆਪਾਂ
ਕਾਟੂ ਚਾ ਤੇ ਇਹਦਾ ਪਹਿਲਾਂ ਵੀ ਸੌਦਾ ਚੱਲਦੇ, ਉਹ ਸੌਦਾ ਹੋਇਆ ਨਹੀਂ। ਜਿਹੜਾ ਹੁਣ ਸੌਦਾ ਜਿਹੜਾ ਦੋਸਤੋ ਸਿਰੇ ਚੜ ਗਿਆ ਤੇ ਕੋਟ ਵਾਲੇ ਬਾਈ ਨੇ ਖਰੀਦੀ ਆ। ਪੈਸੇ ਲਓ ਬਈ।
ਹੱਥ ਦੇ ਦੇਣਾ ਲਿਖਾਈ ਉਹਨੇ ਕਰਾਉਣੀ।
ਬਾਈ ਵੇਚਣਾ ਬਈ, ਆਪਣਾ ਕਿਹੜਾ ਪਿੰਡ ਸੀ?
ਆਹੀ ਪਿੰਡ ਆ ਬਈ ਬਰਗਾੜੀ।
ਬਰਗਾੜੀ ਤੋਂ ਦੋਸਤੋ ਬਾਈ ਬੱਕਰੀ ਲੈ ਕੇ ਆਇਆ ਸੀ ਤੇ ਕੋਟ ਵਾਲੇ ਬਾਈ ਨੇ ਖਰੀਦੀ ਆ। 7000 ਸੌਦਾ ਨਾ? 7000 ਦੋਸਤੋ ਸੌਦਾ ਹੋਇਆ ਤੇ ਲਿਖਾਈ ਹੈ ਜਿਹੜੀ ਖਰੀਦਣ ਵਾਲੇ ਨੇ ਕਰਾਉਣੀ ਆ। ਆਹ ਬੱਕਰੀ ਸੀਗੀ ਤੇ ਕਾਟੂ ਜਾ ਇਹ।
ਉਹ ਕੋਈ ਨਹੀਂ, ਤੈਨੂੰ ਖਾਲੀ
ਤੇ 7000 ਰੁਪਏ ਦੋਸਤੋ ਸੌਦਾ ਹੋ ਗਿਆ। ਬਰਗਾੜੀ ਬੱਕਰਾ ਮੰਡੀ ਦੇ ਹਰ ਬੁੱਧਵਾਰ ਦੋਸਤੋ ਮੰਡੀ ਲੱਗਦੀ ਹੈ ਬਹਿਬਲ ਕਲਾਂ ਰੋਡ ਤੇ, ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਤੇ ਰੌਣਕ ਨੂੰ ਦੋਸਤੋ ਵਧਾਇਆ ਕਰੋ। ਆਹ ਬੱਕਰੀ ਸੀਗੀ।
ਜਾਂ ਨਾਂ ਲਿਖਣਾ।
ਲਿਖਿਆ ਵਾ ਪਰ।